ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸੰਗਤ ਜੀ, ਹਰ ਕੋਈ ਇਹ ਸੋਚਦਾ ਕਿ ਮੈਂ ਗਰੀਬ ਕਿਉਂ ਹਾਂ, ਪਰ ਕੋਈ ਇਹ ਕਿਉਂ ਨਹੀਂ ਸੋਚਦਾ ਕਿ ਮੈਂ ਇਸ ਗਰੀਬੀ ਨੂੰ ਦੂਰ ਵੀ ਕਰ ਸਕਦਾ। ਹਮੇਸ਼ਾ ਇਸੇ ਗਰੀਬੀ ਵਿੱਚ ਹੀ ਸਾਰੀ ਉਮਰ ਕੱਟਣੀ ਪਊਗੀ ਜਾਂ ਮੈਨੂੰ ਅੱਗੇ ਵੀ ਕੁਝ ਕਰਨਾ ਪਊਗਾ? ਸੋ ਪਿਆਰੀ ਸੰਗਤ ਜੀ, ਅੱਜ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ। ਇਸ ਤੋਂ ਪਹਿਲਾਂ ਕਿ ਤੁਸੀਂ ਕਹਾਣੀ ਵਿੱਚ ਖੋ ਜਾਓ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸਾਰਿਆਂ ਦੇ ਕੋਲ ਸ਼ੇਅਰ ਕਰ ਦਿਓ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਰਾਜਾ ਚੰਦਰਗੁਪਤ ਆਪਦੇ ਗੁਰੂ ਚਾਣਕਿਆ ਦੇ ਨਾਲ ਜੰਗਲ ਦੇ ਵਿੱਚ ਘੁੰਮਣ ਜਾ ਰਹੇ ਸੀ ਅਤੇ ਘੁੰਮਦੇ ਹੋਏ ਚੰਦਰਗੁਪਤ ਦੇ ਮਨ ਦੇ ਵਿੱਚ ਇੱਕ ਸਵਾਲ ਆਇਆ ਤੇ ਉਹ ਸਵਾਲ ਬਹੁਤ ਡੂੰਘਾ ਸੀ ਅਤੇ ਉਸ ਸਵਾਲ ਨੂੰ ਚੰਦਰਗੁਪਤ ਨੇ ਆਪਦੇ ਗੁਰੂ ਚਾਣਕਿਆ ਤੋਂ ਪੁੱਛਿਆ ਕਿ ਗੁਰਦੇਵ ਜੀ, ਇਹ ਜਿਹੜੇ ਗਰੀਬ ਹੁੰਦੇ ਆ, ਇਹ ਹਮੇਸ਼ਾ ਗਰੀਬ ਹੀ ਕਿਉਂ ਰਹਿੰਦੇ ਆ ਤੇ ਜਿਹੜੇ ਅਮੀਰ ਹੁੰਦੇ ਆ, ਉਹ ਦਿਨੋਂ ਦਿਨ ਅਮੀਰ ਹੀ ਕਿਉਂ ਹੁੰਦੇ ਰਹਿੰਦੇ ਆ? ਇਹਦਾ ਕੀ ਰਾਜ਼ ਹੈ? ਇਹ ਸੁਣ ਕੇ ਗੁਰੂ ਚਾਣਕਿਆ ਉੱਚੀ ਦੇਣੇ ਹੱਸੇ ਤੇ ਬੋਲੇ ਕਿ ਚੰਦਰਗੁਪਤ, ਇਸ ਦੁਨੀਆ ਦਾ ਸਭ ਤੋਂ ਜਿਹੜਾ ਸੌਖਾ ਕੰਮ ਹੈ, ਉਹ ਹੈਗਾ ਅਮੀਰ ਬਣਨਾ। ਜਿਹੜਾ ਇਨਸਾਨ ਹੈ, ਉਹ ਅਮੀਰ ਆਪਦੇ ਦਿਮਾਗ ਨਾਲ ਤੇ ਆਪਦੀ ਸੋਚ ਨਾਲ ਹੀ ਬਣਦਾ ਹੈ। ਜੇਕਰ ਕੋਈ ਗਰੀਬ ਵੀ ਹੈ, ਉਹ ਆਪਦੀ ਵਜ੍ਹਾ ਕਰਕੇ ਹੀ ਗਰੀਬ ਹੈ। ਗਰੀਬ ਇਨਸਾਨ ਦੀ ਸੋਚ, ਉਹਦਾ ਦਿਮਾਗ ਉਸ ਨੂੰ ਉਹਦੀ ਵਜ੍ਹਾ ਕਰਕੇ ਹੀ ਗਰੀਬ ਬਣਾਈ ਰੱਖਦੀ ਹੈ। ਅਤੇ ਰਾਜਾ ਚੰਦਰਗੁਪਤ ਨੇ ਬੜਾ ਹੀ ਹੈਰਾਨ ਹੋ ਕੇ ਗੁਰੂ ਚਾਣਕਿਆ ਤੋਂ ਪੁੱਛਿਆ, ਇਹ ਕਿਵੇਂ ਹੋ ਸਕਦਾ ਹੈ? ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਤੇ ਚੰਦਰਗੁਪਤ ਨੇ ਕਿਹਾ ਕਿ ਮੈਂ ਕੁਝ ਸਮਝ ਨਹੀਂ ਰਿਹਾ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਫਿਰ ਗੁਰੂ ਚਾਣਕਿਆ ਨੇ ਬੜੀ ਡੂੰਘੀ ਨਜ਼ਰਾਂ ਦੇ ਨਾਲ ਚੰਦਰਗੁਪਤ ਰਾਜਾ ਵੱਲ ਦੇਖਿਆ ਅਤੇ ਕਿਹਾ ਕਿ ਤੈਨੂੰ ਪਤਾ ਹੈ, ਜੇਕਰ ਤੂੰ ਅੱਜ ਕਿਸੇ ਗਰੀਬ ਬੰਦੇ ਦੀ ਮਦਦ ਕਰ ਦੇਂਗਾ, ਉਹਨੂੰ ਵਾਧੂ ਸਾਰਾ ਪੈਸਾ ਦੇ ਦੇ, ਧਨ ਦੇ ਦੇ, ਤਾਂ ਗਰੀਬ ਉਸ ਧਨ ਨੂੰ ਫਾਲਤੂ ਦੀਆਂ ਚੀਜ਼ਾਂ ਤੇ, ਦਿਖਾਵੇ ਦੀਆਂ ਚੀਜ਼ਾਂ ਤੇ ਹੀ ਖਰਚ ਕਰੂਗਾ ਅਤੇ ਉਹ ਫਿਰ ਤੋਂ ਹੀ ਗਰੀਬ ਹੋ ਜਾਊਗਾ। ਪਰ ਜਿਹੜੇ ਅਮੀਰ ਲੋਕ ਹੁੰਦੇ ਆ, ਉਹ ਇੱਦਾਂ ਨਹੀਂ ਕਰਦੇ। ਚੰਦਰਗੁਪਤ ਰਾਜਾ ਨੇ ਹੈਰਾਨ ਹੋ ਕੇ ਪੁੱਛਿਆ, ਫਿਰ ਅਮੀਰ ਲੋਕ ਇਹਨਾਂ ਦਾ ਕੀ ਕਰਦੇ ਨੇ? ਇਹ ਸੁਣ ਕੇ ਗੁਰੂ ਚਾਣਕਿਆ ਨੇ ਕਿਹਾ ਕਿ ਮੈਂ ਤੈਨੂੰ ਅਮੀਰ ਹੋਣ ਦੇ ਸੱਤ ਨਿਯਮ ਦੱਸਾਂਗਾ। ਜੇਕਰ ਉਹ ਸੱਤ ਤਰੀਕਿਆਂ ਨੂੰ ਤੂੰ ਡੂੰਘੇ ਤਰੀਕੇ ਨਾਲ ਸਮਝ ਲਿਆ ਤੇ ਤੈਨੂੰ ਕੋਈ ਵੀ ਅਮੀਰ ਹੋਣ ਤੋਂ ਨਹੀਂ ਰੋਕ ਸਕਦਾ। ਪਰ ਇਹ ਸੱਤ ਰਸਤੇ ਸੌਖੇ ਹੋਣ ਦੇ ਨਾਲ ਨਾਲ ਤੁਹਾਡੀ ਮਿਹਨਤ ਵੀ ਮੰਗਦੇ ਨੇ। ਬਸ ਤੁਹਾਨੂੰ ਮਿਹਨਤ ਕਰਨੀ ਪਊਗੀ, ਕੋਸ਼ਿਸ਼ ਕਰਨੀ ਪਊਗੀ। ਪਰ ਮੈਂ ਤੈਨੂੰ ਇਹ ਨਿਯਮ ਦੱਸਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ ਚਾਹੁੰਦਾ। ਇੱਕ ਵਾਰ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਰਾਜਾ ਰਹਿੰਦਾ ਸੀ ਅਤੇ ਰਾਜਾ ਆਪਦੇ ਨਗਰ ਦੀ ਪੁੱਛ-ਗਿੱਛ ਕਰਨ ਲਈ ਨਗਰ ਤੋਂ ਬਾਹਰ ਨਿਕਲਦਾ ਹੈ ਅਤੇ ਰਸਤੇ 'ਚ ਜਾਂਦੇ ਹੋਏ ਰਾਜਾ ਦੀ ਨਜ਼ਰ ਇੱਕ ਗਰੀਬ ਬੰਦੇ 'ਤੇ ਪੈਂਦੀ ਹੈ। ਉਹ ਗਰੀਬ ਬੰਦਾ ਭੀਖ ਮੰਗਦਾ ਹੁੰਦਾ ਹੈ ਅਤੇ ਰਾਜਾ ਨੂੰ ਉਸ ਗਰੀਬ ਬੰਦੇ 'ਤੇ ਤਰਸ ਆ ਜਾਂਦਾ ਅਤੇ ਰਾਜੇ ਨੇ ਉਸ ਗਰੀਬ ਬੰਦੇ ਨੂੰ ਪੁੱਛਿਆ ਕਿ ਬਾਬਾ, ਤੂੰ ਇੱਥੇ ਕਿਉਂ ਬੈਠਾ ਹੈ? ਤੂੰ ਭੀਖ ਕਿਉਂ ਮੰਗ ਰਿਹਾ ਹੈ? ਤੂੰ ਕੋਈ ਕੰਮ ਧੰਦਾ ਕਿਉਂ ਨਹੀਂ ਕਰ ਸਕਦੇ? ਇਹ ਸੁਣ ਕੇ ਉਸ ਗਰੀਬ ਭਿਖਾਰੀ ਨੇ ਕਿਹਾ, ਮਹਾਰਾਜਾ, ਮੈਂ ਗਰੀਬ ਹਾਂ ਅਤੇ ਮੈਨੂੰ ਕੋਈ ਕੰਮ ਵੀ ਨਹੀਂ ਆਉਂਦਾ।
ਅਤੇ ਰਾਜਾ, ਕਿਰਪਾ ਕਰਕੇ ਮੈਨੂੰ ਕੁਛ ਪੈਸੇ ਦੇ ਦਿਓ, ਮੈਂ ਸਵੇਰ ਦਾ ਕੁਝ ਵੀ ਨਹੀਂ ਖਾਧਾ, ਭੁੱਖਾ ਹੀ ਭੀਖ ਮੰਗ ਰਿਹਾ ਹਾਂ। ਇਹ ਸੁਣ ਕੇ ਰਾਜੇ ਨੂੰ ਉਸ ਗਰੀਬ ਤੇ ਤਰਸ ਆ ਗਿਆ ਅਤੇ ਉਸ ਗਰੀਬ ਨੂੰ ਰਾਜੇ ਨੇ ਕਾਫੀ ਸਾਰੇ ਸਿੱਕੇ ਦੇ ਦਿੱਤੇ। ਅਤੇ ਕੁਝ ਮਹੀਨੇ ਬੀਤਣ ਤੇ ਰਾਜਾ ਫੇਰ ਗਸ਼ਤ ਤੇ ਜਦੋਂ ਜਾ ਰਿਹਾ ਸੀ, ਰਾਜਾ ਦੀ ਨਜ਼ਰ ਉਸੇ ਭਿਖਾਰੀ ਤੇ ਹੀ ਪਈ। ਹੁਣ ਉਹੀ ਗਰੀਬ ਆਦਮੀ ਫੇਰ ਤੋਂ ਭੀਖ ਮੰਗ ਰਿਹਾ ਸੀ ਅਤੇ ਰਾਜੇ ਨੇ ਇਸ ਵਾਰ ਆਪਦੇ ਮੰਤਰੀਆਂ ਤੋਂ ਪੁੱਛਿਆ ਕਿ ਇਹ ਭਿਖਾਰੀ ਇੱਥੇ ਕਿਉਂ ਬੈਠਾ ਹੈ? ਇਸ ਭਿਖਾਰੀ ਦੀ ਮਦਦ ਮੈਂ ਪਿਛਲੀ ਵਾਰੀ ਕੀਤੀ ਸੀ, ਇਸ ਨੂੰ ਬਹੁਤ ਸਾਰੇ ਸਿੱਕੇ ਦਿੱਤੇ ਸੀ। ਇਹ ਸੁਣ ਕੇ ਮੰਤਰੀ ਨੇ ਕਿਹਾ, ਮਹਾਰਾਜ, ਤੁਸੀਂ ਇਹਨੂੰ ਪਿਛਲੀ ਵਾਰੀ ਧਨ ਦਿੱਤਾ ਸੀ, ਪਰ ਇਸ ਵਾਰੀ ਸੇਵਾ ਦਾ ਮੌਕਾ ਮੈਨੂੰ ਦਿਓ। ਇਹ ਕਹਿ ਕੇ ਮੰਤਰੀ ਉਸ ਗਰੀਬ ਭਿਖਾਰੀ ਦੇ ਕੋਲ ਗਿਆ ਅਤੇ ਭਿਖਾਰੀ ਨੂੰ ਕਹਿਣ ਲੱਗਿਆ, ਜੇਕਰ ਤੂੰ ਸਾਰੀ ਉਮਰ ਭੀਖ ਹੀ ਮੰਗਦਾ ਰਿਹਾ, ਫਿਰ ਤੂੰ ਸਾਰੀ ਉਮਰ ਗਰੀਬ ਹੀ ਰਹੇਂਗਾ, ਤੂੰ ਕਦੇ ਵੀ ਇਸ ਗਰੀਬੀ ਤੋਂ ਬਾਹਰ ਨਹੀਂ ਆ ਸਕਦਾ। ਇਹ ਸੁਣ ਕੇ ਉਸ ਗਰੀਬ ਭਿਖਾਰੀ ਨੇ ਕਿਹਾ ਕਿ ਮੈਂ ਗਰੀਬ ਹਾਂ, ਨਾ ਤਾਂ ਮੇਰੇ 'ਚ ਦਿਮਾਗ ਹੈ ਅਤੇ ਮੈਂ ਅਨਪੜ੍ਹ ਵੀ ਹਾਂ ਅਤੇ ਮੈਨੂੰ ਕਿਸੇ ਵੀ ਚੀਜ਼ ਦਾ ਗਿਆਨ ਨਹੀਂ ਹੈ, ਮੈਂ ਕੀ ਕਰਾਂ, ਮੈਂ ਪੈਸੇ ਕਿਵੇਂ ਕਮਾਵਾਂ? ਇਸ ਵਾਰ ਮੰਤਰੀ ਨੇ ਉਸ ਭਿਖਾਰੀ ਨੂੰ ਪੈਸੇ ਦੇਣ ਦੀ ਥਾਂ ਤੇ ਇੱਕ ਫਲਾਂ ਦੀ ਟੋਕਰੀ ਦਿੱਤੀ ਅਤੇ ਕਹਿਣ ਲੱਗਿਆ, ਇਸ ਫਲਾਂ ਦੀ ਟੋਕਰੀ ਨੂੰ ਲੈ ਕੇ ਮੰਦਰ ਦੇ ਸਾਹਮਣੇ ਬੈਠ ਜਾ ਅਤੇ ਫਲ ਵੇਚ ਅਤੇ ਫੇਰ ਦੇਖੀਂ ਤੇਰੀ ਜ਼ਿੰਦਗੀ ਦੇ ਵਿੱਚ ਕਿਵੇਂ ਚਾਨਣ ਹੁੰਦਾ। ਅਤੇ ਇਸ ਤੋਂ ਹੀ ਉਸ ਗਰੀਬ ਦੇ ਚੰਗੇ ਦਿਨ ਸ਼ੁਰੂ ਹੋ ਗਏ। ਹੁਣ ਹੌਲੀ ਹੌਲੀ ਉਹ ਭਿਖਾਰੀ ਇਸ ਫਲਾਂ ਦੇ ਵਪਾਰ ਤੋਂ ਚੰਗਾ ਪੈਸਾ ਕਮਾਉਣ ਲੱਗਿਆ ਅਤੇ ਹੁਣ ਉਹ ਭਿਖਾਰੀ ਅਮੀਰ ਬਣ ਚੁੱਕਿਆ ਸੀ। ਇਹ ਸਭ ਜਦੋਂ ਰਾਜੇ ਨੂੰ ਪਤਾ ਲੱਗਿਆ ਅਤੇ ਰਾਜਾ ਬਹੁਤ ਖੁਸ਼ ਹੋਇਆ ਅਤੇ ਉਸਨੇ ਆਪਦੇ ਮੰਤਰੀ ਨੂੰ ਸ਼ਾਬਾਸ਼ੀ ਦਿੱਤੀ ਤੇ ਮੰਤਰੀ ਤੋਂ ਬਹੁਤ ਜ਼ਿਆਦਾ ਖੁਸ਼ ਹੋਇਆ। ਅਤੇ ਕਹਾਣੀ ਸੁਣਾ ਕੇ ਗੁਰੂ ਚਾਣਕਿਆ ਨੇ ਚੰਦਰਗੁਪਤ ਨੂੰ ਕਿਹਾ ਕਿ ਤੈਨੂੰ ਇਹ ਕਹਾਣੀ ਤਾਂ ਬਹੁਤ ਮਾਮੂਲੀ ਲੱਗਦੀ ਹੋਊਗੀ, ਪਰ ਇਸ ਕਹਾਣੀ ਦੇ ਵਿੱਚ ਬਹੁਤ ਡੂੰਘੀ ਗੱਲ ਹੈ। ਜਿਹੜਾ ਬੰਦਾ ਇਸ ਕਹਾਣੀ ਦਾ ਰਾਜ਼ ਸਮਝ ਗਿਆ, ਸਮਝ ਲਓ ਜ਼ਿੰਦਗੀ ਦੇ ਵਿੱਚ ਸਫਲ ਹੋ ਗਿਆ। ਅਤੇ ਫਿਰ ਗੁਰੂ ਚਾਣਕਿਆ ਕਹਿਣ ਲੱਗੇ, ਜੇਕਰ ਤੁਸੀਂ ਅਮੀਰ ਹੋਣਾ ਤਾਂ ਤੁਹਾਨੂੰ ਜ਼ਿਆਦਾ ਕੁਛ ਕਰਨ ਦੀ ਲੋੜ ਨਹੀਂ, ਬਸ ਇੱਕ ਛੋਟੀ ਜਿਹੀ ਤੇ ਮਾਮੂਲੀ ਜਿਹੀ ਗੱਲ ਸਮਝਣ ਦੀ ਲੋੜ ਹੈ। ਜੇ ਇਹ ਗੱਲਾਂ ਆਪਦੀ ਜ਼ਿੰਦਗੀ ਦੇ ਵਿੱਚ ਅਪਣਾ ਲਿੱਤੀਆਂ ਤਾਂ ਤੁਹਾਨੂੰ ਅਮੀਰ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਅਤੇ ਤੁਸੀਂ ਆਸਾਨੀ ਨਾਲ ਪੈਸੇ ਨੂੰ ਆਪਦੇ ਬੰਨੀ ਖਿੱਚ ਸਕਦੇ ਹੋ। ਅਤੇ ਗੁਰੂ ਚਾਣਕਿਆ ਕਹਿਣ ਲੱਗੇ, ਚੰਦਰਗੁਪਤ, ਹੁਣ ਮੈਂ ਤੈਨੂੰ ਅਮੀਰ ਹੋਣ ਦੇ ਸੱਤ ਨਿਯਮ ਦੱਸਣ ਲੱਗਾ। ਸਭ ਤੋਂ ਪਹਿਲਾ ਨਿਯਮ, ਜਿਹੜਾ ਅਮੀਰ ਬੰਦਾ ਹੁੰਦਾ, ਜਦੋਂ ਕੋਈ ਅਵਸਰ ਆਉਂਦਾ, ਉਹ ਹਮੇਸ਼ਾ ਇਹੀ ਤਲਾਸ਼ਦਾ ਕਿ ਕਦੋਂ ਉਹਨੂੰ ਕੋਈ ਨਵਾਂ ਮੌਕਾ ਮਿਲੇ, ਤੇ ਜਿਹੜਾ ਗਰੀਬ ਹੁੰਦਾ, ਉਹ ਜਿਹੜਾ ਉਹਨੂੰ ਧਨ ਮਿਲਦਾ, ਉਹਨੂੰ ਉਹ ਖਰਾਬ ਕਰ ਦਿੰਦਾ ਹੈ ਦਿਖਾਵਿਆਂ ਦੇ ਵਿੱਚ, ਕਿਉਂਕਿ ਗਰੀਬ ਨੂੰ ਸਿਰਫ ਇਹ ਹੁੰਦਾ ਵੀ ਇੱਧਰੋਂ ਵੀ ਪੈਸਾ ਆ ਜੇ, ਇੱਧਰੋਂ ਵੀ ਆ ਜੇ, ਉਹ ਆਪਦੇ ਹੱਥੀਂ ਕੁਛ ਵੀ ਕਰਨਾ ਨਹੀਂ ਚਾਹੁੰਦਾ, ਬਸ ਉਹ ਧਨ ਦੀ ਉਡੀਕ ਹੀ ਕਰਦਾ। ਅਤੇ ਗੁਰੂ ਚਾਣਕਿਆ ਕਹਿਣ ਲੱਗੇ, ਇਸ ਦੁਨੀਆ ਦੇ ਵਿੱਚ ਅਮੀਰ ਵਿਅਕਤੀ ਉਹ ਨਹੀਂ ਜਿਹੜਾ ਧਨ ਦੇ ਪਿੱਛੇ ਭੱਜਦਾ, ਅਸਲ ਵਿੱਚ ਅਮੀਰ ਵਿਅਕਤੀ ਉਹ ਹੈ ਜਿਹੜਾ ਆਪਦਾ ਕੰਮ ਪੂਰੀ ਲਗਨ ਨਾਲ ਕਰਦਾ ਅਤੇ ਜਦੋਂ ਕੋਈ ਉਹਨੂੰ ਔਖਾ ਟਾਈਮ ਲੱਗਦਾ, ਉਸ ਤੋਂ ਘਬਰਾਉਂਦਾ ਨਹੀਂ, ਬੜੀ ਹੀ ਖੁਸ਼ੀ ਨਾਲ ਉਸ ਔਖੇ ਟਾਈਮ ਦਾ ਮੁਕਾਬਲਾ ਕਰਕੇ ਅੱਗੇ ਵੱਧਦਾ। ਪਰ ਜਿਹੜਾ ਗਰੀਬ ਬੰਦਾ ਹੁੰਦਾ, ਉਹ ਸਿਰਫ ਇੱਕ ਧਨ ਦੇ ਆਸ ਦੇ ਵਿੱਚ ਹੀ ਡੁੱਬਿਆ ਰਹਿੰਦਾ। ਉਹਨੂੰ ਇਹ ਹੁੰਦਾ ਵੀ ਧਨ ਪਤਾ ਨਹੀਂ ਕਦੋਂ ਆਊਗਾ ਅਤੇ ਸੋਚਦਾ ਰਹਿੰਦਾ ਕਿਤੋਂ ਨਾ ਕਿਤੋਂ ਚੱਲ ਕੇ ਉਹਦੇ ਕੋਲ ਧਨ ਆਵੇਗਾ।
ਪਰ ਗੁਰੂ ਚਾਣਕਿਆ ਨੇ ਕਿਹਾ, ਚੰਦਰਗੁਪਤ, ਕਦੇ ਵੀ ਧਨ ਚੱਲ ਕੇ ਤੁਹਾਡੇ ਕੋਲ ਨਹੀਂ ਆਉਂਦਾ। ਧਨ ਨੂੰ ਕਮਾਉਣ ਲਈ ਉਹਨਾਂ ਅਵਸਰਾਂ ਨੂੰ ਪਛਾਣ ਕਰਨੀ ਪੈਂਦੀ ਹੈ ਅਤੇ ਧਨ ਨੂੰ ਕਮਾਉਣਾ ਪੈਂਦਾ ਹੈ, ਉਹਦੇ ਲਈ ਮਿਹਨਤ ਕਰਨੀ ਪੈਂਦੀ ਹੈ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਕੇ ਸਮਝਾਉਣਾ। ਜਿਵੇਂ ਕੋਈ ਵਪਾਰੀ ਹੈ, ਆਪਦੀਆਂ ਮਹਿੰਗੀਆਂ ਚੀਜ਼ਾਂ ਨੂੰ ਦੂਜੇ ਦੇਸ਼ਾਂ ਦੇ ਵਿੱਚ ਭੇਜਦਾ, ਅਸਲ ਦੇ ਵਿੱਚ ਉਹ ਇੱਕ ਰਿਸਕ ਵੀ ਲੈ ਰਿਹਾ। ਉਹ ਆਪਦੀਆਂ ਚੀਜ਼ਾਂ ਨੂੰ ਦੂਜੇ ਦੇਸ਼ਾਂ 'ਚ ਭੇਜ ਕੇ ਰਿਸਕ ਲੈ ਰਿਹਾ। ਹੋ ਸਕਦਾ ਉਹਦਾ ਵਪਾਰ ਨਾ ਚੱਲੇ, ਪਰ ਜੇ ਉਹਨੂੰ ਘਾਟਾ ਪੈ ਗਿਆ, ਇੱਕ ਵਾਰੀ ਉਹਨੂੰ ਸਬਰ ਵੀ ਕਰਨਾ ਪਊਗਾ। ਪਰ ਜੇਕਰ ਉਹ ਇਸ ਵਪਾਰ ਨੂੰ ਜ਼ਿਆਦਾ ਨਿਰਾਸ਼ਾ ਨਾ ਹੋਣ ਕਰਕੇ ਲਗਾਤਾਰ ਹੀ ਕਰਦਾ ਰਹੂਗਾ, ਤਾਂ ਉਸ ਵਪਾਰ ਦੇ ਵਿੱਚ ਉਹ ਸਫਲਤਾ ਹਾਸਿਲ ਕਰ ਲੂਗਾ। ਇੱਥੋਂ ਇਹ ਹੁੰਦਾ ਕਿ ਜਿਹੜਾ ਵਪਾਰੀ ਹੁੰਦਾ, ਉਹ ਕਦੇ ਵੀ ਕੋਈ ਵੀ ਮੌਕਾ ਨਹੀਂ ਛੱਡਦਾ। ਅਤੇ ਗੁਰੂ ਚਾਣਕਿਆ ਕਹਿਣ ਲੱਗੇ, ਜੇਕਰ ਤੁਸੀਂ ਜ਼ਿਆਦਾ ਧਨ ਕਮਾਉਣਾ ਤਾਂ ਨਵੀਆਂ-ਨਵੀਆਂ ਚੀਜ਼ਾਂ ਸਿੱਖੋ, ਆਪਦੀਆਂ ਅੱਖਾਂ ਤੇ ਦਿਮਾਗ ਨੂੰ ਖੁੱਲ੍ਹਾ ਰੱਖੋ, ਮੌਕਿਆਂ ਤੋਂ ਕਦੇ ਵੀ ਭੱਜੋ ਨਾ। ਜੇਕਰ ਕਿਸੇ ਟਾਈਮ ਤੁਹਾਡੇ 'ਤੇ ਮਾੜਾ ਟਾਈਮ ਆਉਂਦਾ, ਉਸ ਟਾਈਮ ਘਬਰਾਓ ਨਾ, ਉਸ ਟਾਈਮ ਤਕੜੇ ਹੋ ਕੇ ਉਸ ਔਖੇ ਟਾਈਮ ਦਾ ਮੁਕਾਬਲਾ ਕਰੋ। ਜਿਵੇਂ ਤੁਸੀਂ ਦੇਖਿਆ ਹੀ ਹੋਣਾ, ਇੱਕ ਕਿਸਾਨ ਹੈ, ਉਹ ਫਸਲ ਬੀਜਦਾ, ਪਰ ਉਹ ਮੀਂਹ ਦੀ ਪਰਵਾਹ ਨਹੀਂ ਕਰਦਾ। ਕਈ ਵਾਰੀ ਮੀਂਹ ਨਾਲ ਕੀ ਹੁੰਦਾ, ਫਸਲਾਂ ਖਰਾਬ ਵੀ ਹੋ ਜਾਂਦੀਆਂ। ਉਸ ਟਾਈਮ ਉਹ ਕਿਸਾਨ ਘਾਟੇ ਵੀ ਜਰਦਾ, ਪਰ ਉਹ ਵਪਾਰ ਕਰਨਾ ਨਹੀਂ ਛੱਡਦਾ, ਆਪਦਾ ਕੰਮ ਕਰਨਾ ਨਹੀਂ ਛੱਡਦਾ। ਇਸ ਲਈ ਤੁਹਾਨੂੰ ਆਪਦੀ ਸੋਚ ਨੂੰ ਵੱਡਾ ਰੱਖਣਾ ਪਊਗਾ। ਜੇਕਰ ਤੁਸੀਂ ਛੋਟਾ ਸੋਚੋਗੇ ਤਾਂ ਹਮੇਸ਼ਾ ਗਰੀਬ ਹੀ ਰਹੋਗੇ। ਜੇਕਰ ਤੁਸੀਂ ਅਮੀਰ ਹੋਣਾ, ਆਪਦੀ ਸੋਚ ਨੂੰ ਵੱਡਾ ਰੱਖੋ ਅਤੇ ਰਿਸਕ ਲਓ ਅਤੇ ਕੰਮ ਕਰਨ ਤੋਂ ਨਾ ਡਰੋ। ਜੇਕਰ ਤੁਹਾਡੇ ਕਿਸੇ ਨਗਰ ਸ਼ਹਿਰ ਦੇ ਵਿੱਚ ਕੋਈ ਨਵਾਂ ਕੰਮ ਚੱਲ ਰਿਹਾ ਹੈ, ਤਾਂ ਤੁਸੀਂ ਉਸ ਕੰਮ ਨੂੰ ਸਿੱਖਣ ਦੀ ਪੂਰੀ ਕੋਸ਼ਿਸ਼ ਕਰੋ ਅਤੇ ਪੂਰੀ ਜੀ ਜਾਨ ਲਗਾ ਕੇ ਉਸ ਕੰਮ ਦੇ ਵਿੱਚ ਆਪਦਾ ਯੋਗਦਾਨ ਪਾਓ, ਤੁਹਾਨੂੰ ਉਸ ਵਿੱਚ ਸਫਲਤਾ ਜ਼ਰੂਰ ਮਿਲੂਗੀ। ਹੁਣ ਦੋਸਤੋ, ਅਮੀਰ ਤੇ ਗਰੀਬ ਦੇ ਵਿੱਚ ਫਰਕ ਕੀ ਹੈ? ਜਿਹੜਾ ਅਮੀਰ ਹੈ, ਉਹ ਹਮੇਸ਼ਾ ਕਰਮ 'ਤੇ ਵਿਸ਼ਵਾਸ ਰੱਖਦਾ, ਉਹ ਆਪਦੇ ਕੰਮ 'ਤੇ ਯਕੀਨ ਕਰਦਾ, ਮੈਂ ਇੰਨਾ ਕੰਮ ਕਰੂੰਗਾ ਤੇ ਮੈਨੂੰ ਇਸ 'ਚੋਂ ਇੰਨਾ ਮੁਨਾਫਾ ਹੋਊਗਾ। ਪਰ ਜਿਹੜਾ ਗਰੀਬ ਹੁੰਦਾ, ਉਹ ਸਿਰਫ ਆਪਦੀ ਕਿਸਮਤ 'ਤੇ ਯਕੀਨ ਕਰਦਾ, ਉਹ ਬਸ ਇਹ ਸੋਚਦਾ ਵੀ ਇੰਨਾ ਚੀਜ਼ ਮੇਰੀ ਕਿਸਮਤ 'ਚ ਲਿਖੀ ਹੈ ਤੇ ਇੰਨੀ ਮੈਨੂੰ ਮਿਲ ਜੂਗੀ। ਉਹ ਹੱਥਾਂ ਨਾਲ ਮਿਹਨਤ ਕਰਨ ਦੇ ਵਿੱਚ ਯਕੀਨ ਹੀ ਨਹੀਂ ਕਰਦਾ। ਅਤੇ ਐਂਡ 'ਤੇ ਚਾਣਕਿਆ ਜੀ ਕਹਿੰਦੇ ਨੇ ਕਿ ਕਰਮ ਹੀ ਇਹੋ ਜਿਹੀ ਸ਼ਕਤੀ ਹੈ ਜਿਹਦੇ ਨਾਲ ਤੁਸੀਂ ਆਪਦੀ ਜ਼ਿੰਦਗੀ ਨੂੰ ਬਦਲ ਸਕਦੇ ਹੋ ਅਤੇ ਆਪਦੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਵਧੀਆ ਰਾਹ 'ਤੇ ਲੈ ਕੇ ਜਾ ਸਕਦੇ ਹੋ। ਜੇਕਰ ਤੁਸੀਂ ਅੱਜ ਗਰੀਬ ਹੋ ਤਾਂ ਤੁਹਾਡੀ ਗਲਤੀ ਨਹੀਂ, ਪਰ ਜੇਕਰ ਤੁਸੀਂ ਵੀਹ ਸਾਲਾਂ ਬਾਅਦ ਉਸੇ ਗਰੀਬੀ ਦੇ ਵਿੱਚ ਹੀ ਕੱਟ ਰਹੇ ਹੋ ਤਾਂ ਬਿਲਕੁਲ ਤੁਹਾਡੀ ਗਲਤੀ ਹੈ। ਤੁਸੀਂ ਕਦੇ ਵੀ ਆਪਦੇ ਮਾਂ-ਬਾਪ ਨੂੰ ਦੋਸ਼ ਨਾ ਦਿਓ ਕਿ ਹਾਂ, ਸਾਨੂੰ ਗਰੀਬ ਘਰੇ ਜਨਮ ਦਿੱਤਾ, ਅਸੀਂ ਗਰੀਬ ਕਿਉਂ ਆ। ਤੁਸੀਂ ਮਿਹਨਤ ਕਰੋ, ਉਸ ਗਰੀਬੀ ਨੂੰ ਕੱਢੋ, ਘਰੋਂ ਬਾਹਰ ਕੱਢੋ ਅਤੇ ਮਿਹਨਤ ਕਰੋ। ਤੁਸੀਂ ਯਕੀਨ ਮੰਨਿਓ, ਕਦੇ ਵੀ ਗਰੀਬ ਨਹੀਂ ਰਹੋਗੇ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਕੰਮ ਆਉਣੀਆਂ ਗੱਲਾਂ ਪਸੰਦ ਆਈਆਂ ਹੋਣਗੀਆਂ। ਜੇਕਰ ਪਸੰਦ ਆਈਆਂ, ਇਸ ਵੀਡੀਓ ਨੂੰ ਆਪਣੇ ਦੋਸਤ ਮਿੱਤਰਾਂ ਤੱਕ ਸ਼ੇਅਰ ਕਰਿਓ। ਚਲੋ ਮਿਲਦੇ ਹਾਂ ਕਿਸੇ ਨਵੀਂ motivational ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।